ਅੱਜ ਜਿਹੜੀ ਜੀ ਅਸੀਂ ਵਿਕਾਸ ਕਾਰਜ ਕੀਤੇ ਨੇ ਇਹ ਕੋਰਾਲੀ ਸ਼ਹਿਰ ਦੇ ਆ तकरीबन 6 ਕਰੋੜ ਦੇ ਜਿਹੜੇ ਵਿਕਾਸ ਕਾਰਜ ਕੀਤੇ ਆ ਉਹਨਾਂ ਦਾ ਅੱਜ ਨੀਂਹ ਪੱਥਰ ਰੱਖਿਆ ਗਿਆ ਖਰੜ ਦੇ ਵਿੱਚ ਅਸੀਂ ਜਿਹੜੀ ਆਪਣੀ ਕਮੇਟੀ ਬਣਾ ਲਈ ਆ ਆਮ ਆਦਮੀ ਪਾਰਟੀ ਦੀ ਉੱਥੇ ਸਾਡੀ ਟੀਮ ਸੈੱਟ ਆ ਪੂਰਾ ਪਲਾਨ ਬਣਾ ਰਹੇ ਆ ਹੁਣ ਅਗਲਾ ਜਿਹੜਾ ਸਾਡਾ ਟਾਰਗੇਟ ਹੈ ਕੰਮ ਕਰਨੇ ਆ ਉਹ ਹੁਣ ਕੋਰਾਲੀ ਆ ਕਿਉਂ ਨਹੀਂ ਹੈਗਾ ਜੋ ਜੋ ਵੀ ਇਲੀਗਲ ਕੰਸਟ੍ਰਕਸ਼ਨ ਕਰੂਗਾ ਉਹਦੇ ਤੇ ਕਾਰਵਾਈ ਹੋਊਗੀ। ਕੋਲ ਪ੍ਰਾਲੀ ਦੇਖ ਰਹੇ ਹੋ ਜਾਂ ਖਰੜ ਦੇ ਵਿੱਚ ਦੇਖ ਰਹੇ ਹੋ? ਹੁਣ ਖਰੜ ਦੇ ਵਿੱਚ ਸ਼ੁਰੂ ਕਰਾਂਗੇ ਜੀ। ਖਰੜ ਦੇ ਵਿੱਚ ਸਾਰੀ ਅਸੀਂ ਡਿਟੇਲ ਬਣਵਾ ਰਹੇ ਹਾਂ ਵੀ ਕਿੱਥੇ ਕਿੱਥੇ ਜਿਹੜੀ ਗੈਰਕਾਨੂੰਨੀ ਕੰਸਟ੍ਰਕਸ਼ਨ ਹੋਈ ਹੈ। ਖਰੜ ਦੇ ਵਿੱਚ ਹੁਣ ਕਾਰਵਾਈ ਇਸ ਤੁਸੀਂ ਬਣਾਉਣਾ ਜੀ ਬਣਾਓ ਸਾਰੇ ਜਣੇ ਲੋਕਾਂ ਨੇ ਬਣਾਉਣਾ ਐਮਸੀ ਸਾਹਿਬਾਨਾ ਨੇ ਬਣਾਉਣਾ ਉੱਥੇ ਵੀ ਤਾਂ ਬਣਾਇਆ ਹੀ ਹੈ ਕਰੜ ਦੇ ਵਿੱਚ ਕਿੰਨੀ ਕਿ ਕਿਹੜੀ ਕਿਹੜੀ ਔਕੜਾ ਸੀਗੇ ਮੈਡਮ ਨਾਲ ਜਿਹੜੀਆਂ ਗੱਲਬਾਤ ਕੀਤੀ ਹੈ ਸਾਰੀ ਔਕੜਾ ਜੀ ਕੰਮਕਾਰ ਹੋਇਆ ਨਹੀਂ ਮੈਂ ਤੁਹਾਨੂੰ ਪਤਾ ਹੀ ਹੈ ਨਾ ਜੰਡੀ ਦੇ ਵਿੱਚ ਪਹਿਲਾਂ ਵੀ ਮੈਂ ਕਿਹਾ ਸੀਗਾ ਇੱਕ ਮਿੰਟ ਨਹੀਂ ਲੱਗੀ ਇੱਥੇ ਸੰਧੂ ਅਸੀਂ ਮੈਡਮ ਨੂੰ ਸਤਾਦਾ ਸੀਗਾ ਮੈਂ ਨਿੱਕੇ ਛੱਤੇ ਤੇ ਮੈਡਮ ਪਹੁੰਚੀ ਹੈ ਉਹਨਾਂ ਨੇ 80 ਲੱਖ ਰੁਪਏ ਦੇ ਕੰਮ ਆਪਣੇ ਪਾਸ ਕਰੇ ਮੈਂ ਕੈਮਰਾਮੈਨ ਨੂੰ ਕਵਾਂਗਾ ਕਿ ਇੱਕ ਵਾਰ ਪਹਿਲਾਂ ਪਿੱਛੇ ਦੀਆਂ ਤਸਵੀਰਾਂ ਦਿਖਾਣ ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਰਮਾਨ ਵੱਲੋਂ ਅੱਜ ਸਬਜ਼ੀ ਮੰਡੀ ਕੁਰਾਲੀ ਦੇ ਵਿੱਚ ਤਕਰੀਬਨ 5 ਕਰੋੜ ਰੁਪਏ ਦਾ ਨੀਂ ਪੱਥਰ ਰੱਖਿਆ ਗਿਆ ਜਿਸ ਨੂੰ ਲੈ ਕੇ ਹੁਣ ਪੇਵਰ ਬਲਾਕ ਲਗਾਈ ਜਾਵੇਗੀ ਕੀ ਕਹਿਣਾ ਇਸ ਮੌਕੇ ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਰਮਾਨ ਦਾ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਜਿਹੜੀ ਜੀ ਅਸੀਂ ਵਿਕਾਸ ਕਾਰਜ ਕੀਤੇ ਨੇ ਇਹ ਕੁਰਾਲੀ ਸ਼ਹਿਰ ਦੇ ਆ ਤਕਰੀਬਨ 6 ਕਰੋੜ ਦੇ ਜਿਹੜੇ ਵਿਕਾਸ ਕਾਰਜ ਕੀਤੇ ਆ ਉਹਨਾਂ ਦਾ ਅੱਜ ਨੀਂ ਪੱਥਰ ਰੱਖਿਆ ਗਿਆ ਤੇ ਬਹੁਤ ਸਾਰੇ ਕੰਮ ਨੇ ਜਿਹੜੇ ਕਰਾਲੀ ਚ ਕਰਨ ਵਾਲੇ ਪਏ ਨੇ ਹੁਣ ਖਰੜ ਦੇ ਵਿੱਚ ਅਸੀਂ ਜਿਹੜੀ ਆਪਣੀ ਕਮੇਟੀ ਬਣਾ ਲਈ ਆ ਆਮ ਆਦਮੀ ਪਾਰਟੀ ਦੀ ਉੱਥੇ ਸਾਡੀ ਟੀਮ ਸੈੱਟ ਹੈ ਪੂਰਾ ਪਲਾਨ ਬਣਾ ਰਹੇ ਆ ਹੁਣ ਅਗਲਾ ਜਿਹੜਾ ਸਾਡਾ ਟਾਰਗੇਟ ਹੈ ਕੰਮ ਕਰਨੇ ਆ ਉਹ ਹੁਣ ਕਰਾਲੀ ਹੈ ਖਰੜ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਮੇਟੀ ਬਣੀ ਹੈ ਉੱਥੇ ਤੁਹਾਨੂੰ ਸਾਰਾ ਚੇਂਜ ਹੈ ਜਿਹੜਾ ਇੱਕ ਸਾਲ ਦੇ ਅੰਦਰ ਅੰਦਰ ਮੇਜਰ ਚੇਂਜ ਆਇਆ ਨਹੀਂ ਕਿ ਥੋੜੇ ਬਹੁਤ ਗਲੀਆਂ ਨਾਲੀਆਂ ਬਣੀਆਂ ਲਾਈਟਾਂ ਲੱਗੀਆਂ ਮੈਂ ਬੋਲ ਕੇ ਇਹਨਾਂ ਦੱਸੂਗੀ ਮੈਂ ਕਰਕੇ ਦੱਸੂਗੀ ਦੂਸਰੇ ਨੰਬਰ ਉੱਤੇ ਜਿਹੜਾ ਕੁਰਾਲੀ ਹੈ ਕੁਰਾਲੀ ਦੇ ਵਿੱਚ ਕੰਮ ਹੋਣਗੇ ਕੁਰਾਲੀ ਦੇ ਲੋਕਾਂ ਨੂੰ ਸੀਵਰੇਜ ਦੀ ਕੂੜਾ ਕਰਕਟ ਦੀ ਸਮੱਸਿਆ ਹੈਗੀ ਹੈ ਇੱਥੇ ਮੈਨੂੰ ਗਲੀ ਗਲੀ ਜਾਣਾ ਪੈਣਾ ਤਾਂ ਇਹਨਾਂ ਅਫਸਰਾਂ ਨੇ ਕੰਮ ਕਰਨਾ ਇਹਨਾਂ ਦਾ ਕੰਮ ਬਹੁਤ ਸਲੋ ਹੈ ਸੋ ਅੱਜ ਬਹੁਤ ਸਾਰੇ ਕੰਮਾਂ ਦਾ ਆਪਾਂ ਬਾਜ਼ਾਰ ਦੇ ਕੁਝ ਕੰਮ ਸੀਗੇ ਵੱਖ-ਵੱਖ ਵਾਰਡਾਂ ਦੇ ਕੰਮ ਐ ਨਿਕਾਸੀ ਦੀਆਂ ਪਾਈਪਲਾਈਨਸ ਨੇ ਸੋ ਕੰਮ ਕੀਤੇ ਨੇ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ ਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਰਾਲੀ ਦੇ ਲੋਕਾਂ ਨੂੰ ਬਹੁਤ ਰਾਹਤ ਦੇ ਦਵਾਂਗੇ ਸਰਕਾਰ ਵੱਲੋਂ ਵਿਕਰਮ ਮਜੀਠੀਏ ਦੇ ਜਿਹੜਾ ਵਿਜੀਲੈਂਸ ਦਾ ਜਿਹੜਾ ਕੇਸ ਉਹ ਵੀ ਹੋਇਆ ਉਹ ਤੋਂ ਕਿਵੇਂ ਦੇਖਦੇ ਹੋ ਦੇਖੋ ਜਿਹੜਾ ਵੀ ਬੰਦਾ ਕੋਈ ਅਪਰਾਧੀ ਹੈ ਉਹ ਤੇ ਪਰਚਾ ਹੋਣਾ ਚਾਹੀਦਾ ਪਹਿਲਾਂ ਹੀ ਹੋ ਜਾਣਾ ਉਹ ਤਾਂ ਕਦੋਂ ਦੀ ਸਰਕਾਰ ਜਿਹੜੀ ਕਾਰਵਾਈ ਕਰ ਰਹੀ ਹੈ ਤੇ ਬੜਾ ਅੱਛਾ ਫੈਸਲਾ ਸਰਕਾਰ ਦਾ ਤੇ ਸਰਕਾਰ ਨੂੰ ਹੁਣ ਪ੍ਰੋਪਰ ਜਿਹੜੇ ਉਹਦੇ ਪੁਖਤਾ ਸਬੂਤ ਹੱਥ ਲੱਗੇ ਆ ਉਹ ਤੇ ਲਗਾਤਾਰ ਸਰਕਾਰ ਜਾਂਚ ਕਰ ਰਹੀ ਸੀ ਵੀ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਜਿਹੜੇ ਮਗਰਮੱਛ ਫੜੇ ਜਾ ਸਕਦੇ ਆ ਮਗਰਮੱਛਾਂ ਨੂੰ ਫੜਨਾ ਚਾਹੀਦਾ ਜੀ ਜਿਹੜੇ ਲੋਕ ਜਿਹੜੇ ਲੋਕਾਂ ਨੇ ਪੰਜਾਬ ਦਾ ਨੁਕਸਾਨ ਕੀਤਾ ਡੈਫੀਨਿਟਲੀ ਉਹਨਾਂ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ ਜਿਹੜੀਆਂ ਵੀ ਗੱਲਾਂ ਆਮ ਆਦਮੀ ਪਾਰਟੀ ਕਹਿ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤੇ ਉਹਨਾਂ ਦੀ ਸਰਕਾਰ ਹੁਣ ਐਕਸ਼ਨ ਲੈ ਰਹੀ ਹੈ ਬਹੁਤ ਅੱਛੀ ਗੱਲ ਹੈ ਲੋਕਾਂ ਨੂੰ ਇਸ ਗੱਲ ਦੀ ਹਮੇਸ਼ਾ ਤੋਂ ਵੇਟ ਰਹੀ ਹੈ ਤੇ ਜਿਹੜਾ ਸਰਕਾਰ ਨੇ ਹੁਣ ਐਕਸ਼ਨ ਲਿਆ ਇਹ ਸ਼ਲਾਗਾ ਜੋਗ ਹੈ ਲੋਕ ਇਸ ਨਾਲ ਰਾਹਤ ਮਹਿਸੂਸ ਕਰ ਰਹੇ ਨੇ ਪਰਟੀ ਦੇ ਆਗੂ ਕਹਿ ਰਹੇ ਆ ਕਿ ਟਾਰਗੇਟ ਕੀਤਾ ਜਾ ਰਿਹਾ ਹੈ ਸਰ ਇਹ ਤਾਂ ਕਹਿੰਦੀ ਹੁੰਦੇ ਨੇ ਇਹ ਤਾਂ ਕਹਿਣ ਦੇ ਤਾਂ ਲੋਕਾਂ ਦੀ ਗੱਲ ਹੈ ਤਾਂ ਕਹਿਣਗੇ ਲੋਕ ਇਹ ਤਾਂ ਚੀਜ਼ਾਂ ਤੁਸੀਂ ਕਿਸੇ ਪਾਰਟੀ ਦਾ ਫੜ ਲਓ ਵੀ ਸਾਨੂੰ ਟਾਰਗੇਟ ਕੀ ਜੇ ਨਹੀਂ ਫੜਾਂਗੇ ਫੇਰ ਕਹਾਂਗੇ ਫੜਦੇ ਨਹੀਂ ਲੋ ਹੁਣ ਇਹਨਾਂ ਨੇ ਉਹ ਪਹਿਲਾਂ ਗੱਲਾਂ ਕੀਤੀਆਂ ਸੀ ਹੁਣ ਇਹ ਉਹ ਗ੍ਰਿਫਤਾਰੀ ਨਹੀਂ ਕਰ ਰਹੇ ਗ੍ਰਿਫਤਾਰੀ karenge ਤਾਂ ਪਾਰਟੀ ਤਾਂ ਕਹੂਗੀ ਵੀ ਇਹਨਾਂ ਨੂੰ ਟਾਰਗੇਟ ਕੀਤਾ ਇਹ ਵੀ ਬੁੱਦਾ ਬੜਾ ਸੰਗੀਨ ਸੀ ਜੋ ਚੱਲ ਰਿਹਾ ਸੀ ਤੇ ਉਸ ਨੂੰ ਲੈ ਕੇ ਵੀ ਜਿਹੜਾ ਹੁਣ ਕਾਨੂੰਨ ਬਣਾਏ ਜਾ ਰਹੇ ਆ ਚਲੋ ਬਿਲਕੁਲ ਜੀ ਜੋ ਸਰਕਾਰ ਦੀ ਮੁੱਖ ਮੰਤਰੀ ਸਾਹਿਬ ਇਹਦੇ ਤੇ ਕਾਰਵਾਈ ਆਪਣੀ ਇਲਿਗਲ ਕਾਰਵਾਈ ਕਰ ਰਹੇ ਆ ਲੰਬੇ ਸਮੇਂ ਤੋਂ ਇਸ ਚੀਜ਼ ਉੱਪਰ ਲੱਗੇ ਹੋਏ ਆ ਲੋਕਾਂ ਨੂੰ ਮੇਰਾ ਪੂਰੀ ਇਸ ਚੀਜ਼ ਤੇ ਅੱਛਾ ਰਿਜ਼ਲਟ ਆਊਗਾ ਹਾਂ ਸਾਡੇ ਕੋਲ ਹਲਕਾ ਖਰੜ ਦੀ ਜ਼ਿੰਮੇਵਾਰੀ ਕਿੰਨਾ ਕੁ ਨਸ਼ਾ ਲੱਗਦਾ ਵੀ ਬੰਦ ਹੋ ਚੁੱਕਿਆ ਦੇਖੋ ਬਹੁਤ ਵੱਡਾ ਫਰਕ ਪਿਆ ਪਿੰਡਾਂ 'ਚ ਆਪਾਂ ਜਾਣੇ ਹੁਣ ਅੱਗੇ ਵੀ ਸਾਡੀ ਜਿਹੜੀ ਮੁਹਿੰਮ ਆ ਅਸੀਂ ਕੰਟੀਨਿਊ ਕਰ ਰਹੇ ਹਾਂ 11 ਤਰੀਕ ਤੋਂ ਤੇ ਤੁਸੀਂ ਵੀ ਇਹ ਸਾਰੀਆਂ ਚੀਜ਼ਾਂ ਨੂੰ ਦੇਖਿਆ ਹੋਣਾ ਵੀ ਬਹੁਤ ਬੜੀ ਠੱਲ ਪਈ ਐ ਪਿੰਡਾਂ ਦੇ ਬਹੁਤ ਸਾਰੇ ਜਿਹੜੇ ਨਸ਼ਾ ਤਸਕਰ ਸੀਗੇ ਤੇ ਉਹਨਾਂ ਦੇ ਵਿੱਚ ਵੀ ਬੜਾ ਵੱਡਾ ਜਿਹੜਾ ਇਹਦਾ ਅਸਰ ਹੋਇਆ ਤੇ ਮੈਂ ਤਾਂ ਆਪਣੇ ਵੱਲੋਂ ਇੱਕ رائے ਪੇਸ਼ ਕਰੂੰਗੀ ਕਿ ਜਿਹੜਾ ਵੀ ਬੰਦਾ ਨਸ਼ੇ ਦੇ ਵਿੱਚ ਫੜਿਆ ਜਾਂਦਾ ਨਸ਼ਾ ਕਰਦਾ ਫੜਿਆ ਜਾਂਦਾ ਚਾਹੀ ਉਹ ਯੂਜ਼ਰ ਹੈ ਚਾਹੀ ਉਹ ਡੀਲਰ ਹੈ ਹਰ ਮਹੀਨੇ ਦੋ ਸਾਲ ਉਹਦਾ ਡਰਗ ਟੈਸਟ ਹੋਣਾ ਚਾਹੀਦਾ ਕਿ ਕਿ ਦੁਬਾਰਾ ਕਰਤਾ ਨਹੀਂ ਰਹਿਗੇ ਤੇ ਸਰਕਾਰ ਕਿਉਂਕਿ ਇਹ ਕਈ ਦੇਸ਼ਾਂ ਦੇ ਵਿੱਚ ਇਦਾਂ ਦੇ ਜਿਹੜੇ ਕਾਨੂੰਨੋ ਬਣਾਏ ਗਏ ਨੇ ਹਰ ਮਹੀਨੇ ਉਹਨਾਂ ਦਾ ਡਰਗ ਟੈਸਟ ਹੋਣਾ ਚਾਹੀਦਾ ਹੈ ਦੋ ਸਾਲ ਦੇ ਲਈ ਤੇ ਜਦੋਂ ਡਾਕ ਟੈਸਟ ਹੋਊਗਾ ਆਪਣੇ ਆਪ ਨਸ਼ਾ ਛੱਡ ਜਾਣਗੇ ਪਿਛਲੇ 3.5 ਸਾਲ ਚ ਕਿੰਨੇ ਗਰੇਡੇ ਖਰੜ ਹਲਕੇ ਦਾ ਵਿਕਾਸ ਹੋਇਆ ਥੋੜਾ ਬ੍ਰੀਫ ਕਰੋ ਦੇਖੋ ਖਰੜ ਦੇ ਵਿੱਚ ਜਿਹੜਾ ਖਰੜ ਸ਼ਹਿਰ ਦਾ ਵਿਕਾਸ ਆ ਮੈਂ ਕੋਈ ਕਮੀ ਨਹੀਂ ਛੱਡੀ ਉੱਥੇ ਪ੍ਰੋਜੈਕਟ ਲੈਣ ਦੀ ਇੱਕ ਜੌਲੀ ਵਾਟਰ ਆਪਾਂ ਲੈ ਕੇ ਆਏ ਸੀਗੇ 100 ਕਰੋੜ ਤੋਂ ਉੱਪਰ ਦਾ ਪ੍ਰੋਜੈਕਟ ਉਹਦਾ ਹੁਣ ਕੰਮ ਆ ਜਿਹੜਾ ਟੈਂਡਰ ਅਲਾਟ ਹੋ ਗਿਆ ਕੰਮ ਗਰਾਊਂਡ ਉੱਤੇ ਸ਼ੁਰੂ ਹੋ ਗਿਆ ਇੱਕ ਅੱਧੇ ਦਿਨ ਚ ਅਸੀਂ ਉਹਦਾ ਤੋਂ ਕੱਢ ਲਿਆ ਅਸੀਂ ਉੱਥੇ ਬਿਜਲੀ ਦੇ ਜਿਹੜੇ ਗ੍ਰਿਡ ਨੇ ਤਕਰੀਬਨ 50 ਕਰੋੜ ਦਾ ਕੰਮ ਬਿਜਲੀ ਦੇ ਗ੍ਰੇਡਸ ਟਰਾਂਸਫਾਰਮਰ ਤੋਂ ਲੈ ਕੇ ਤਾਰਾਂ ਦੀ ਲਿਫਟਿੰਗ ਤੋਂ ਲੈ ਕੇ ਬਹੁਤ ਸਾਰੇ ਕੰਮ ਕਰਵਾਏ ਨੇ ਤੇ ਉਸ ਤੋਂ ਬਿਨਾ ਜਿਹੜੇ ਨਵੇਂ ਤਿੰਨ ਵੱਡੇ ਹੁਣ ਤੱਕ ਇੱਕ ਹੀ ਸੀਵਰੇਜ ਸੀ ਆਪਾਂ ਨਵੇਂ ਵੱਡੇ ਤਿੰਨ ਸੀਵਰੇਜ ਜਿਹੜੇ ਪਾਈਪਾਂ ਤੁਹਾਨੂੰ ਪਤਾ ਹੀ ਆ ਲੋਕਾਂ ਨੂੰ ਦਿੱਕਤਾਂ ਵੀ ਆਉਂਦੀਆਂ ਉਹ ਪਵਾਈਆਂ ਨੇ ਰਹਿੰਦੇ ਖੁੰਦੇ ਕੰਮ ਜਿਹੜੇ ਆ ਕੋਈ ਕਿਤੇ ਲਾਈਟਾਂ ਨਹੀਂ ਕਿਤੇ ਕੋਈ ਪਾਰਕ ਦੀ ਕਮੀ ਆ ਮੈਂ ਲੋਕਾਂ ਨੂੰ ਇੱਕ ਗੱਲ ਕਹਿਣੀ ਆ ਤੁਸੀਂ ਹੱਥ ਰੱਖਣਾ ਵੀ ਆ ਕੰਮ ਕਰਨਾ ਅਸੀਂ ਕਰਨ ਵਾਲੇ ਆ ਹੁਣ ਥੋੜਾ ਸੀਵਰੇਜ ਵੀ ਠੀਕ ਕਰਵਾਵਾਂਗੇ ਪਾਣੀ ਦੀ ਸਮੱਸਿਆ ਵੀ ਪੂਰਨ ਤੌਰ ਤੇ ਠੀਕ ਕਰਨ ਤੇ ਲੱਗੇ ਹੋਏ ਆ ਕਿਤੇ ਕਿਤੇ ਵੀ ਕੋਈ ਕਮੀ ਰਹਿੰਦੀ ਹੈ ਇਸ ਟਾਈਮ ਤੁਹਾਡੇ ਤੁਸੀਂ ਮੂੰਹੋਂ ਗੱਲ ਕੱਢਣੀ ਹੈ ਤੁਹਾਡੇ ਕੋਲ ਆਲਾਦੀਨ ਦਾ ਚਰਾਗਾ ਹੁਣ ਖਰੜ ਸ਼ਹਿਰ ਵਾਲਿਆਂ ਨੇ ਕਿਉਂਕਿ ਉੱਥੇ ਕਮੇਟੀ ਆਮ ਆਦਮੀ ਪਾਰਟੀ ਦੀ ਹੈ ਕੋਈ ਵੀ ਬੰਦਾ ਉੱਠ ਕੇ ਇੱਕ ਗੱਲ ਉਹ ਮੂੰਹ ਚ ਕਹੂਗਾ ਕਿ ਆਹ ਕੰਮ ਕਰਨਾ ਕਰਨ ਵਾਲੇ ਅਸੀਂ ਹਾਂ ਪਿੱਛੇ ਜੇ ਦੁਕਾਨਾਂ ਵੀ ਢਾਈਆਂ ਕੁਰਾਲੀ ਸ਼ਹਿਰ ਦੇ ਵਿੱਚ ਵੀ ਕੋਈ ਆਉਣ ਵਾਲੇ ਸਮੇਂ ਵਿੱਚ ਵੀ ਐਦਾਂ ਦਾ ਪਲਾਨ ਹੈ ਕਿਉਂ ਨਹੀਂ ਹੈਗਾ ਜੋ ਜੋ ਵੀ ਇਲੀਗਲ ਕੰਸਟਰਕਸ਼ਨ ਕਰੂਗਾ ਉਹਦੇ ਤੇ ਕਾਰਵਾਈ ਹੋਊਗੀ ਕਲ ਕੁਰਾਲੀ ਦੇਖ ਰਹੇ ਹੋ ਜਾਂ ਖਰੜ ਚ ਵੀ ਦੇਖੋ ਹੁਣ ਖਰੜ ਦੇ ਵਿੱਚ ਸ਼ੁਰੂ ਕਰਾਂਗੇ ਜੀ ਖਰੜ ਦੇ ਵਿੱਚ ਸਾਰੀ ਅਸੀਂ ਡਿਟੇਲ ਬਣਵਾ ਰਹੇ ਹਾਂ ਵੀ ਕਿੱਥੇ ਕਿੱਥੇ ਜਿਹੜੀ ਗੈਰ ਕਾਨੂੰਨੀ ਕੰਸਟਰਕਕਸ਼ਨ ਹੋਈ ਹੈ ਖਰੜ ਦੇ ਵਿੱਚ ਹ ਕਿੰਨੀ ਤਾਂ ਮੈਨੂੰ ਬਹੁਤ ਸਾਰੇ ਤੱਕ ਸ਼ੁਰੂ ਕਰ ਰਹੇ ਹਾਂ ਜਲਦੀ ਤੁਹਾਨੂੰ ਰਿਪੋਰਟ ਦਵਾਂਗੇ ਇਹਦੀ ਜਲਦੀ ਸ਼ੁਰੂ ਕਰਕੇ ਹੁਣ ਇਹਦੀ ਤੇ ਕਾਰਵਾਈ ਮੈਂ ਅੱਜ ਹੀ ਗੱਲ ਕਰਕੇ ਹਟੀਆਂ ਇਸ ਟੀਮ ਨੂੰ ਤੇ ਵੀ ਆਪਾਂ ਖੇਚ ਵੀ ਜਿਹੜੀਆਂ ਗੈਰ ਕਾਨੂੰਨੀ ਸਾਰੀਆਂ ਹੋਈਆਂ ਨੇ ਉਹਨਾਂ ਨੂੰ ਢਾਈਏ ਜਿਆਮਦਵੀ ਪਾਰਟੀ ਦਾ ਕੁਰਾਲੀ ਚ ਵੀ ਪ੍ਰਧਾਨ ਬਣ ਸਕਦਾ ਜੀ ਆਣ ਬਣ ਬਣਾਓ ਤੁਸੀਂ ਬਣਾਉਣਾ ਜੀ ਬਣਾਓ ਸਾਰੇ ਜਣੇ ਲੋਕਾਂ ਨੇ ਬਣਾਉਣਾ ਐਮਸੀ ਸਾਹਿਬਾਨਾ ਨੇ ਬਣਾਉਣਾ ਉੱਥੇ ਵੀ ਤਾਂ ਬਣਾਇਆ ਹੀ ਹੈ ਖਰੜ ਦੇ ਵਿੱਚ ਉੱਥੇ ਕੰਮ ਹੋਣਗੇ ਮੇਰੀ ਤਾਂ ਇੱਛਾ ਹੀ ਇੱਕਾ ਕੰਮ ਮੈਨੂੰ ਤਾਂ ਇੱਕ ਹੀ ਗੱਲ ਦੀ ਭੁੱਖਾ ਵੀ ਕੰਮ ਹੋਵੇ ਲੋਕਾਂ ਲੋਕ ਸੀਸਾਂ ਦੇ ਲੋਕ ਖੁਸ਼ ਹੋਣ ਲੋਕਾਂ ਦੇ ਚਿਹਰੇ ਤੇ ਖੁਸ਼ੀ ਦਿਖੇ ਜੇ ਤੁਹਾਨੂੰ ਡਿਵੈਲਪਮੈਂਟ ਕਰਨ ਵਾਲੀ ਐਮਐਲਏ ਮਿਲੀ ਐ ਮੈਂ ਤਾਂ ਐਮਸੀ ਸਾਹਿਬਾਨਾ ਨੂੰ ਕਹੂੰਗੀ ਕੀ ਲੈਣਾ ਤੁਸੀਂ ਰਾਜਨੀਤੀ ਤੋਂ ਕੰਮ ਕਰਨ ਵਾਲੇ ਬੰਦੇ ਨੂੰ ਚੜੋ ਆਮ ਆਦਮੀ ਪਾਰਟੀ ਕੀ ਕਹਿਣਾ ਚਾਹੁੰਦੇ ਹੋ ਅੱਜ ਵੱਡੀ ਮੀਟਿੰਗ ਹੋਈ ਐ ਬਾੜ ਚ ਵਧੀਆ ਮੀਟਿੰਗ ਹੋਈ ਐ ਜੀ ਕਿੰਨੀ ਕਿ ਕਿਹੜੀ ਕਿਹੜੀ ਔਕੜਾ ਸੀਗੀ ਮੈਡਮ ਨਾਲ ਜਿਹੜੀਆਂ ਗੱਲਬਾਤ ਕੀਤੀ ਹੈ ਸਾਰੀ ਔਕੜਾ ਜੀ ਕੰਮਕਾਰ ਹੋਇਆ ਨਹੀਂ ਹੋਇਆ ਤੁਹਾਨੂੰ ਪਤਾ ਹੀ ਹੈ ਨਾ ਜ ਮੰਡੀ ਦੇ ਵਿੱਚ ਪਹਿਲਾਂ ਵੀ ਮੈਂ ਕਿਹਾ ਸੀਗਾ ਕਿ ਕਬਿਟ ਨਹੀਂ ਲੱਗੀ ਇੱਥੇ ਅਸੀਂ ਮਾੜੋ ਸੱਦਾ ਦਿੱਤਾ ਸੀਗਾ ਸਾਡੇ ਨਿੱਕੇ ਸੱਦੇ ਦੇ ਮਾੜਾ ਪਹੁੰਚੇ ਆ ਉਹਨਾਂ ਨੇ 80 ਲੱਖ ਰੁਪਏ ਦੇ ਕੰਮ ਆਪਣੇ ਬਾਸ ਕਰੇ ਆ ਕਦੋਂ ਤੋਂ ਕੰਮ ਸ਼ੁਰੂ ਹੋਣੀ ਹੈ ਕੰਮ ਆਵਾਸਿਕਦੋਂ ਦਿਨ ਚ ਹੋ ਜਾਏਗਾ ਜੀ 3 ਮਹੀਨੇ ਦੇ ਵਿੱਚ ਜੀਓ ਸਾਹਿਬ ਨੇ ਕਿਹਾ ਵੀ ਕੰਮ ਪੂਰਾ ਕਰ ਦਿੱਤਾ ਜਾਵੇਗਾ